ਧੰਨ ਧੰਨ ਬਾਬਾ ਯੋਧਾ ਦਾਸ ਜੀ ਯਾਦ ਨੂੰ ਸਮਰਪਿਤ ਸਾਲਾਨਾ ਬਰਸੀ ਮਹੋਸਾ ਗੁਰਦੁਆਰਾ ਬਾਉਲੀ ਸਾਹਿਬ ਤਪ ਅਸਥਾਨ ਬਾਬਾ ਯੋਧਾ ਦਾਸ ਜੀ ਸ਼ੇਰ ਸਿੰਘ ਵਾਲਾ, ਨੇੜੇ ਮਹਿਮੂਆਣਾ ਅਤੇ ਨੇੜੇ ਬੀਹਲੇ ਵਾਲਾ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਮਿਤੀ ਦੋ ਅਗਸਤ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਅਠਾਰਾਂ ਸਾਵਣ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਸਵੇਰੇ ਦਸ ਵਜੇ ਆਰੰਭ ਹੋਣਗੇ ਅਤੇ ਮਿਤੀ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਵੀਹ ਸਾਵਣ, ਸਮਾਂ ਦਸ ਵਜੇ ਸਵੇਰੇ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਇਸ ਤੋਂ ਉਪਰੰਤ ਪੰਥ ਦੇ ਮਹਾਨ ਰਾਗੀ ਢਾਡੀ ਪ੍ਰਸਿੱਧ ਮਹਾਪੁਰਖਾਂ ਵੱਲੋਂ ਗੁਰਬਾਣੀ ਕੀਰਤਨ ਵਿੱਚ ਹਾਜ਼ਰੀਆਂ ਭਰ ਕੇ ਸੰਗਤਾਂ ਨੂੰ ਗੁਰਸਿੱਖੀ ਨਾਲ ਜੋੜਿਆ ਜਾਏਗਾ। ਇਸ ਪ੍ਰੋਗਰਾਮ ਵਿੱਚ ਰਾਗੀ ਭਾਈ ਜਸਮੇਲ ਸਿੰਘ ਸੌਦੇ ਕੇ ਵਾਲੇ, ਹਰਦਿਆਲ ਸਿੰਘ ਜੀ ਰਗੀਲਾ ਕੀਰਤਨ ਦੀ ਹਾਜ਼ਰੀ ਭਰਨਗੇ। ਦੋ, ਤਿੰਨ, ਚਾਰ ਅਗਸਤ ਨੂੰ ਭਾਈ ਗੁਰਸੇਵਕ ਸਿੰਘ ਆਸਾ ਦੀ ਵਾਰ ਦਾ ਕੀਰਤਨ ਕਰਨਗੇ। ਤਿੰਨ ਅਗਸਤ ਸ਼ਨੀਵਾਰ ਨੂੰ ਭਾਈ ਗੁਰਸੇਵਕ ਸਿੰਘ ਜੀ ਛਾਹੜ ਵਾਲੇ ਦਸ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਸੰਗਤਾਂ ਨੂੰ ਕਥਾ ਕੀਰਤਨ ਨਾਲ ਨਿਹਾਲ ਕਰਨਗੇ। ਚਾਰ ਅਗਸਤ ਨੂੰ ਭੋਗ ਉਪਰੰਤ ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਢਾਡੀ ਜੱਥੇ ਵਾਲੇ ਸੰਗਤਾਂ ਨੂੰ ਗੁਰ ਇਤਿਹਾਸ ਸਰਵਣ ਕਰਵਾਉਣਗੇ। ਚਾਰ ਅਗਸਤ ਨੂੰ ਦੁਪਹਿਰ ਦੋ ਤੇ ਤਿੰਨ ਵਜੇ ਤੱਕ ਅਕਾਲ ਪੁਰਖ ਦੀ ਫੌਜ ਹਕੂਮਤ ਵਾਲਾ ਗੱਤਕੇ ਦੇ ਜਥੇਦਾਰ ਹਰਿੰਦਰ ਸਿੰਘ ਅਤੇ ਇਹਨਾਂ ਦੇ ਸਿੰਘਾਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਜਾਣਗੇ। ਪਹੁੰਚ ਰਹੇ ਮਹਾਪੁਰਖ ਬਾਬਾ ਹਰਪ੍ਰੀਤ ਸਿੰਘ ਜੀ ਗੋਲੇਵਾਲੇ ਵਾਲੇ, ਬਾਬਾ ਅਜੀਤ ਸਿੰਘ ਜੰਡਵਾਲਾ ਸੰਧਵਾਂ, ਬਾਬਾ ਬੋਹੜ ਸਿੰਘ ਜੀ ਤੂਤਾ ਵਾਲੇ, ਭਾਈ ਜਸਵੀਰ ਸਿੰਘ ਜੀ ਰੋਡੇ, ਬਾਬਾ ਸਤਨਾਮ ਸਿੰਘ ਜੀ ਵੱਲੀਆਂ ਵਾਲੇ, ਬਾਬਾ ਕਰਨੈਲ ਸਿੰਘ ਸਾਦਿਕ ਵਾਲੇ, ਬਾਬਾ ਕਾਰਜ ਸਿੰਘ ਜੀ ਦਿੱਲੀ ਵਾਲੇ ਹਾਜ਼ਰੀਆਂ ਭਰਨਗੇ। ਇਸ ਅਸਥਾਨ ਤੇ ਚਾਰ ਅਗਸਤ ਨੂੰ ਖੂਨਦਾਨ ਕੈਂਪ ਲੱਗੇਗਾ। ਗੁਰਦੁਆਰਾ ਬਾਉਲੀ ਸਾਹਿਬ ਮਹਿਮੂਆਣੇ ਤੋਂ ਛਿਪਦੇ ਵਾਲੇ ਪਾਸੇ ਬੀਹਲੇਵਾਲਾ ਰੋਡ ਤੇ ਇੱਕ ਦਸ਼ਮਲਵ ਪੰਜ ਕਿਮੀ ਤੇ ਸਥਿਤ ਹੈ। ਆਪ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੇ ਸੰਗਤਾਂ ਨੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਵੱਲੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੇਵਾਦਾਰ ਬਾਉਲੀ ਸਾਹਿਬ। ਇਸ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ CK Punjab ਚੈਨਲ ਤੇ ਵਿਖਾਇਆ ਜਾਵੇਗਾ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ ਤਾਂ ਜੋ ਤੁਹਾਨੂੰ ਇਸ ਪ੍ਰੋਗਰਾਮ ਲਈ ਨੋਟੀਫਿਕੇਸ਼ਨ ਜਲਦੀ ਪ੍ਰਾਪਤ ਹੋ ਸਕੇ। ਧੰਨਵਾਦ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਐਸਾ ਜੋ ਮਹਾਂਪੁਰਖਾਂ ਦੀ ਬਰਸੀ ਦੇ ਸੰਬੰਧ ਵਿੱਚ smagam ਰੱਖੇ ਨੇ, ਉਹ ਜਿਹੜੀ ਬਰਸੀ ਹੈ ਉਹ ਦਿਨ ਐਤਵਾਰ ਨੂੰ ਵੀਹ ਸਾਵਣ ਨੂੰ ਚਾਰ ਅਗਸਤ ਨੂੰ ਮਨਾਈ ਜਾ ਰਹੀ ਹੈ। ਜਿਹਦੇ ਸੰਬੰਧ ਵਿੱਚ ਸਮੂਹ ਇਲਾਕੇ ਦੀਆਂ ਸੰਗਤਾਂ ਵੱਲੋਂ ਕਾਫੀ ਦਿਨਾਂ ਤੋਂ ਲੈ ਕਰਕੇ ਗੁਰੂ ਘਰ ਦੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਜਿਵੇਂ ਕਿ ਗੁਰਦੁਆਰਾ ਸਾਹਿਬ ਦੀ ਸਫਾਈ ਦੀ ਸੇਵਾ, ਹੋਰ ਮੇਰੇ ਇਲਾਕੇ ਦੇ ਜਿਹੜੇ ਨੌਜਵਾਨ ਵੀਰ ਨੇ ਕਾਫੀ ਦਿਨਾਂ ਤੋਂ ਲੈ ਕਰਕੇ ਉਹ ਸੇਵਾਵਾਂ ਨਿਭਾ ਰਹੇ ਨੇ। ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ ਉਹ ਜਿਹੜਾ ਹੈਗਾ ਇਹ ਦੋ ਅਗਸਤ ਦਿਨ ਸ਼ੁੱਕਰਵਾਰ ਨੂੰ ਇਲਾਹੀ ਗੁਰਬਾਣੀ ਦੇ ਚਾਰ ਸ੍ਰੀ ਅਖੰਡ ਜਾਪ ਆਰੰਭ ਹੋਣੇ ਨੇ ਔਰ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਦਸ ਵਜੇ ਦੇ ਟਾਈਮ ਦੇ ਨਾਲ ਮੱਧ ਦੇ ਭੋਗ ਤੋਂ ਉਪਰੰਤ ਧਾਰਮਿਕ ਦੀਵਾਨ ਸੱਜ ਰਹੇ ਨੇ, ਜਿਹਦੇ ਵਿੱਚ ਭਾਈ ਸੁਖਜੀਤ ਸਿੰਘ ਜੀ ਛਾੜ ਵਾਲੇ ਉਹਨਾਂ ਦੇ ਜਥੇ ਵੱਲੋਂ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਜਾਣਾ ਹੈ। ਔਰ ਦਿਨ ਐਤਵਾਰ ਚਾਰ ਅਗਸਤ ਵੀਹ ਸਾਵਣ ਨੂੰ ਜੋ ਭੋਗ ਤੋਂ ਉਪਰੰਤ ਧਾਰਮਿਕ ਦੀਵਾਨ ਫਿਰ ਸੱਜ ਰਹੇ ਨੇ, ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਢਾਡੀ ਜਥਾ ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਵਾਲੇ, ਉਹ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਤਕਰੀਬਨ ਤਿੰਨ ਘੰਟਿਆਂ ਤੱਕ ਜੋੜਨਗੇ। ਉਸ ਤੋਂ ਉਪਰੰਤ ਦੇ ਵਿੱਚ ਜਿਹੜਾ ਕਿ ਸਾਡੇ ਇਲਾਕੇ ਦੇ ਮਹਾਨ ਯੋਧੇ ਭਾਈ ਹਰਿੰਦਰ ਸਿੰਘ ਜੀ ਖਾਲਸਾ, ਜਿਹੜੇ ਕਿ ਗਰੀਬ ਬੱਚਿਆਂ ਨੂੰ ਫਰੀ ਸੰਥਿਆ ਦਿੰਦੇ ਨੇ, ਗੱਤਕੇ ਦੀ ਸਿਖਲਾਈ ਦਿੰਦੇ ਨੇ, ਉਹਨਾਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਜਾਣੇ ਨੇ। ਭੈਣ ਰਣਪ੍ਰੀਤ ਕੌਰ ਖਾਲਸਾ faridkot ਤੋਂ, ਜਿਹਨੂੰ ਪੰਜਾਬ ਦੀ ਧੀ ਦਾ ਅਵਾਰਡ ਮਿਲਿਆ ਹੈ, ਉਹਦੇ ਵੱਲੋਂ ਜਿਹੜੇ ਯਤੀਮ ਬੱਚੇ ਨੇ ਉਹਨਾਂ ਨੂੰ ਸੰਥਿਆ ਦਿੱਤੀ ਜਾਂਦੀ ਹੈ। ਉਹ ਵੀ ਜਿਹੜਾ ਕਿ ਗੱਤਕੇ ਦੀ ਟ੍ਰੇਨਿੰਗ ਦਿੰਦੇ ਨੇ। ਉਹਨਾਂ ਵੱਲੋਂ ਫ੍ਰੀ ਬੱਚਿਆਂ ਵਾਸਤੇ, ਜਿਹੜੇ ਨੌਜਵਾਨ ਪ੍ਰਣ ਕਰਨਗੇ ਵੀ ਅਸੀਂ ਕੇਸ ਰੱਖਾਂਗੇ, ਉਹਨਾਂ ਵਾਸਤੇ ਜਿਹੜਾ ਕਿ ਉਹ ਪੱਗਾਂ ਦੀ, ਦਸਤਾਰਾਂ ਦੀ ਜਿਹੜੀ ਉਹ ਸੇਵਾ ਕਰਨਗੇ, ਯਾਨੀ ਕਿ ਦਸਤਾਰਾਂ ਦਾ ਲੰਗਰ ਲਾਉਣਗੇ। ਨਾਲ ਵਾਤਾਵਰਨ ਨੂੰ ਸਾਫ਼ ਕਰਨ ਵਾਸਤੇ, ਜਿਵੇਂ ਅੱਜ ਕੱਲ੍ਹ ਵੇਖੋ ਕਿੰਨਾ ਤਾਪਮਾਨ ਵੱਧ ਰਿਹਾ ਹੈ, ਉਸ ਭੈਣ ਵੱਲੋਂ ਹੋਰ ਵੀ ਸੰਗਤਾਂ ਵੱਲੋਂ ਜਿਹੜੇ ਸੁਸਾਇਟੀਆਂ ਬਣੀਆਂ ਨੇ, ਉਹਨਾਂ ਵੱਲੋਂ ਇੱਥੇ ਬੂਟੇ ਵੀ ਵੰਡੇ ਜਾਣੇ ਨੇ, ਜੋ ਕਿ ਸਾਡਾ ਜਿਹੜਾ ਵਾਤਾਵਰਨ ਹੈ ਉਹ ਸ਼ੁੱਧ ਹੋ ਸਕੇ। ਅੱਜ ਸਾਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਨਾਲ ਜੋ ਮਹਾਰਾਜ ਨੇ ਸਾਨੂੰ ਜੋੜਿਆ ਸੀ, ਉਹਨੂੰ ਜਿਹੜਾ ਸਾਡਾ ਪਾਣੀ ਹੈ ਉਹ ਗੰਧਲਾ ਹੋ ਰਿਹਾ, ਪ੍ਰਦੂਸ਼ਣ ਹੋ ਰਿਹਾ ਹੈ। ਇਸ ਵਾਸਤੇ ਸਾਡਾ ਵੀ ਇਹ ਫਰਜ਼ ਬਣਦਾ ਹੈ, ਸਾਡੀ ਕਮੇਟੀ ਵੱਲੋਂ ਉਦਮ ਕੀਤਾ ਜਾ ਰਿਹਾ ਹੈ ਕਿ ਸਾਰੇ ਨੌਜਵਾਨ ਰਲ ਕੇ, ਜਿਵੇਂ ਸਾਡੇ ਸਰਪੰਚ ਸਾਹਿਬ ਨੇ, ਉਹਨਾਂ ਨੇ ਆਪਣੇ ਨਗਰ ਦੇ ਵਿੱਚ ਜੋ ਅੱਧੇ ਕਿੱਲੇ ਦੇ ਵਿੱਚ ਬਾਗ ਲਵਾਇਆ ਹੈ, ਇਸੇ ਵਾਸਤੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ। ਇਸੇ ਤਰ੍ਹਾਂ ਮਹਿਮੂਆਣੇ ਦੇ ਜਿਹੜੇ ਸਰਪੰਚ ਨੇ, ਉਹਨਾਂ ਨੇ ਵੀ ਇੱਥੇ ਜਿਹੜਾ ਕਿ ਬਾਗ ਦੀ ਸੇਵਾ ਕੀਤੀ ਹੈ ਵੀ ਜਿਹੜਾ ਵਾਤਾਵਰਨ ਹੈ ਸ਼ੁੱਧ ਹੋ ਸਕੇ। ਸਾਡੇ ਇਸ ਜਗ੍ਹਾ ਦੇ ਉੱਪਰ ਜਿੰਨੇ ਵੀ ਆ ਦਰਖਤ ਨੇ, ਬੜੀ ਦੂਰ ਦੂਰ ਤੋਂ ਸੰਗਤਾਂ ਆ ਕੇ ਇਸ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੀਆਂ ਨੇ। ਕਿਸੇ ਨੂੰ ਪੁੱਤਰ ਦੀ ਦਾਤ ਮਿਲੀ, ਕੋਈ ਬਾਹਰ ਗਿਆ, ਉਹਨਾਂ ਵੱਲੋਂ ਜਿੰਨੇ ਦਰਖਤ ਆ ਇੱਥੇ ਲਾਏ ਗਏ ਨੇ। ਸੋ ਅਸੀਂ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਆਪਾਂ ਜਿੱਥੇ ਆਪਣੇ ਪਰਿਵਾਰ ਦੀ ਪਾਲਣਾ ਕਰਦੇ ਹਾਂ ਕਿ ਸਾਨੂੰ ਇਹ ਮਹਿਸੂਸ ਹੁੰਦਾ ਹੈ ਅਸੀਂ ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾਉਣਾ ਹੈ, ਬਾਹਰ ਭੇਜੀ ਜਾ ਰਹੇ ਹਾਂ ਬੱਚਿਆਂ ਨੂੰ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦੇਣੀ ਹੈ, ਉੱਥੇ ਵਾਤਾਵਰਨ ਦੇ ਨੂੰ ਮੁੱਖ ਰੱਖਦੇ ਹੋਏ ਆਪਣੇ ਘਰਾਂ ਦੇ ਵਿੱਚ ਵੀ ਜਿਹੜਾ ਹੈ ਇੱਕ ਇੱਕ ਰੁੱਖ ਜਿਹੜਾ ਹੈ ਉਹ ਅਸੀਂ ਜ਼ਰੂਰ ਲਗਾਈਏ, ਖੇਤਾਂ ਦੇ ਵਿੱਚ ਰੁੱਖ ਲਗਾਈਏ, ਜਿਹਦੇ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਸੁੱਖ ਦਾ ਸਾਹ ਲੈ ਸਕੇ। ਅੱਜ ਸਾਨੂੰ ਕਿੰਨਾ ਮੁਸ਼ਕਲ ਹੋ ਗਿਆ ਹੈ। ਪਹਿਲਾਂ ਅਸੀਂ ਜੋ ਕਿ ਰੁੱਖਾਂ ਦੀ ਛਾਂ ਹੇਠ ਬਹਿ ਕੇ ਆਨੰਦ ਮਾਣਦੇ ਸਾਂ, ਅੱਜ ਅਸੀਂ ਪੱਖਿਆਂ ਦੇ ਥੱਲੇ ਵੀ ਬਹਿ ਕੇ ਸਾਨੂੰ ਆਨੰਦ ਨਹੀਂ ਆ ਰਿਹਾ, ਭਾਵ ਕਿ ਇੰਨੀ ਜ਼ਿਆਦਾ ਤਾਪਮਾਨ ਜਿਹੜਾ ਹੈ ਉਹ ਵੱਧ ਰਿਹਾ ਹੈ। ਸੋ ਇਹ ਸਮੂਹ ਇਲਾਕੇ ਦੀ ਸੰਗਤ ਅਤੇ ਸਾਰੇ ਨੌਜਵਾਨ, ਜਿੰਨੀਆਂ ਇੱਥੇ ਸੁਸਾਇਟੀਆਂ ਬਣੀਆਂ ਨੇ, ਜਥੇਬੰਦੀਆਂ ਬਣੀਆਂ ਨੇ, ਉਹ ਸਾਰੇ ਹੀ ਰਲ ਮਿਲ ਕੇ ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚ ਕੇ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਨੇ। ਹੋਰ ਵੀ ਜਿਹੜੇ ਇੱਥੇ ਖੂਨਦਾਨ ਕੈਂਪ ਵੀ ਲੱਗਣੇ ਨੇ, ਪ੍ਰਦੇਸ਼ਾਂ ਤੋਂ ਜਿਹੜੇ ਵੀਰ ਉੱਥੇ ਐਨ ਆਰ I ਵੀਰ ਨੇ, ਉਹਨਾਂ ਵੱਲੋਂ ਲੰਗਰਾਂ ਦੀਆਂ ਸੇਵਾ ਚੱਲ ਰਹੀਆਂ ਨੇ। ਹੋਰ ਜਿਵੇਂ ਉਹਨਾਂ ਵੱਲੋਂ ਇੱਥੇ ਜੋ ਗੱਤਕੇ ਦੀ ਪਾਰਟੀ ਦੀ ਸੇਵਾ ਹੈ, ਉਹ ਵੀ ਐਨ ਆਰ ਵੀਰ ਕਰ ਰਹੇ ਨੇ, ਕਿਉਂਕਿ ਬੜੀ ਭਾਵਨਾ ਹੈ ਬਾਬਾ ਯੋਧਾ ਦਾਸ ਜੀ। ਬਾਬਾ ਯੋਧਾ ਦਾਸ ਜੀ ਇੱਕ ਉਦਾਸੀ ਸਾਧੂ ਹੋਏ ਨੇ, ਜਿਨ੍ਹਾਂ ਨੇ ਹਰਿਆਣੇ ਤੋਂ ਚੱਲ ਕੇ ਸਾਢੇ ਚਾਰ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਇਸ ਜਗ੍ਹਾ ਤੇ ਆ ਕੇ ਤੇ ਉਹਨਾਂ ਨੇ ਅਕਾਲ ਪੁਰਖ waheguru ਦੀ ਇਬਾਦਤ ਬੰਦਗੀ ਕੀਤੀ ਏ। ਅੱਜ ਉਹਨਾਂ ਦੀ ਬੰਦਗੀ ਦਾ ਸਦਕਾ, ਜਿਵੇਂ ਸਿਆਣੇ ਕਹਿੰਦੇ ਨੇ ਕਿ ਸਾਧੂ ਜੰਗਲਾਂ 'ਚ ਮੰਗਲ ਲਾ ਦਿੰਦੇ ਨੇ, ਇੱਥੇ ਘਣਾ ਜੰਗਲ ਸੀ। ਅੱਜ ਇੱਥੇ ਜਿਹੜਾ ਵੀ ਕੋਈ ਆ ਕੇ ਨਤਮਸਤਕ ਹੁੰਦਾ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ, ਜਿਹੜਾ ਵੀ ਪਹਿਲੀ ਵਾਰ ਆਇਆ ਏ, ਉਹਨਾਂ ਦੇ ਮੂੰਹ ਤੋਂ ਇਹੀ ਸੁਣਿਆ ਏ ਕਿ ਭਾਈ ਇੱਥੇ ਆ ਕੇ ਸ਼ਾਂਤੀ ਮਿਲਦੀ। ਸ਼ਾਂਤੀ ਕਿਉਂ ਮਿਲਦੀ ਏ? ਬਾਣੀ ਉਚਰੇ ਸਾਧ ਜਨ ਅਮਿਓ ਚੱਲੇ ਝਰਣੇ। ਇੱਥੇ ਜਿੱਥੇ ਬੈਠ ਕੇ ਮਹਾਂਪੁਰਖਾਂ ਨੇ ਬੰਦਗੀ ਕੀਤੀ ਏ, ਨਾਮ ਰੂਪੀ ਗੁਰਬਾਣੀ ਦੇ ਝਰਨੇ ਚੱਲਦੇ ਨੇ, ਸੰਗਤਾਂ ਗੁਰਬਾਣੀ ਦਾ ਪ੍ਰਵਾਹ ਚਲਾਉਂਦੀਆਂ ਨੇ, ਕਿਉਂਕਿ ਸੰਗਤਾਂ ਵੱਲੋਂ ਹੀ ਜਿੰਨੇ ਇੱਥੇ ਸਹਿਜ ਪਾਠ, ਅਖੰਡ ਪਾਠ ਹੋ ਰਹੇ ਨੇ ਸਰਬੱਤ ਦੇ ਭਲੇ ਵਾਸਤੇ, ਰੋਜ਼ਾਨਾ ਨਿਤਨੇਮ ਦੇ ਨਾਲ ਜੋ ਮਹਾਂਪੁਰਖਾਂ ਦਾ ਭਜਨ ਸੀ, ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਜਾਂਦੇ ਨੇ। ਸੋ ਬੜੀ ਇਲਾਕੇ ਦੀ ਸੰਗਤ ਦਾ ਧੰਨਵਾਦ ਹੈ, ਜਿਹੜੇ ਨੌਜਵਾਨ ਵੀਰ ਭੈਣਾਂ ਇੱਥੇ ਪ੍ਰਸ਼ਾਦੇ ਪਕਾਉਣ ਦੀਆਂ ਸੇਵਾ ਕਰਦੀਆਂ ਨੇ, ਹੋਰ ਤਨ ਮਨ ਧਨ ਦੇ ਨਾਲ ਨੌਜਵਾਨ ਵੀਰ ਜਿਹੜੇ ਨੇ ਸੇਵਾ ਕਰਦੇ ਨੇ, ਕਮੇਟੀ ਦੇ ਵੀਰ ਜਿਹੜੇ ਜਿਵੇਂ ਚਾਚਾ ਜੀ ਖਲੋਤੇ ਨੇ, ਸਰਦਾਰ ਕਵਲਜੀਤ ਸਿੰਘ ਜੀ ਬਰਾੜ, ਗੁਰਸੇਵਕ ਸਿੰਘ ਜੀ, ਸਾਰੇ ਹੀ ਰਲ ਮਿਲ ਕੇ ਸਾਡਾ ਇਹੀ ਹੁੰਦਾ ਏ ਕਿ ਜਿਹੜੀ ਕਮੇਟੀ ਇਹਦਾ ਇੱਕ ਗੁੱਟ ਬਣ ਕੇ ਇੱਥੇ ਵੈਰ ਵਿਰੋਧ ਨੂੰ ਦੂਰ ਕਰਕੇ ਤੇ ਭਾਵਨਾ ਦੇ ਨਾਲ ਸੇਵਾ ਕਰੀਏ। ਸੋ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਤੁਸੀਂ ਸਾਨੂੰ ਇੱਥੇ ਪਹੁੰਚ ਕੇ ਸਾਡੇ ਕੋਲੋਂ ਇਹ ਜਿਹੜਾ ਜਾਣਕਾਰੀ ਲੈ ਕੇ ਪ੍ਰਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਤੁਸੀਂ ਦਿਖਾਉਂਦੇ ਹੋ। ਸਾਰੀਆਂ ਸੰਗਤਾਂ ਦੇ ਜਿੱਥੇ ਧੰਨਵਾਦ, ਉੱਥੇ ਤੁਹਾਡਾ ਵੀ ਧੰਨਵਾਦ ਹੈ। ਸਾਡੇ ਕੋਲ ਪੰਥ ਦੇ ਪ੍ਰਸਿੱਧ ਢਾਡੀ ਭਾਈ ਬਿੱਕਰ ਸਿੰਘ ਜੀ ਕੜਾਕਾ, ਉਹ ਵੀ ਪਹੁੰਚੇ ਨੇ। ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਦੋ ਚਾਰ ਸ਼ਬਦ ਆਪ ਜੀ ਦੇ ਨਾਲ ਸਾਂਝੇ ਕਰਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜਿਨ੍ਹਾਂ ਨੇ ਬੜੀ ਮਹਾਨ ਕਿਰਪਾ ਕੀਤੀ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਯੋਧਾ ਦਾਸ ਜੀ, ਉਹਨਾਂ ਨੇ ਪਰਮੇਸ਼ਰ ਦੀ ਬੰਦਗੀ ਦੇ ਵਿੱਚੋਂ ਵੇਖੋ ਕਿੰਨੇ ਝਰਨੇ ਵਗਾਏ ਐ, ਕਿੰਨਾ ਸਕੂਨ, ਕਿੰਨੇ ਸੋ ਲੰਗਰ ਦੀਆਂ ਬੜੀਆਂ ਵਾਧੂ ਚੜ੍ਹਦੀ ਕਲਾ ਦੀ ਸੇਵਾ ਹੈ। ਸੋ ਮੈਂ ਤਾਂ ਇੰਨਾ ਹੀ ਵਧਾਈ ਦੇ ਦੇਵਾਂਗਾ, ਜਿਹੜੇ ਸਾਡੇ ਪ੍ਰਬੰਧਕ ਹੈ ਇੱਥੇ, ਉਹ ਬੜੇ ਤਨ ਤੇ ਮਨ ਧਨ ਨਾਲ ਸੇਵਾ ਕਰਦੇ ਹੈ। ਤੇ ਬਾਕੀ ਮਹਾਂਪੁਰਸ਼ਾਂ ਦਾ ਉਦੇਸ਼ ਰਿਹਾ ਵੀ ਵੱਧ ਤੋਂ ਵੱਧ ਸੰਗਤਾਂ ਨੂੰ ਸਿੱਖੀ ਤੇ ਅੰਮ੍ਰਿਤ ਦੇ ਨਾਲ ਜੋੜਿਆ ਜਾਵੇ। ਸੋ ਇਹਨਾਂ ਪ੍ਰਬੰਧਕਾਂ ਦਾ, ਬਾਬਾ ਵਿਰਸਾ ਸਿੰਘ ਜੀ, ਹੋਰ ਸਾਡੇ ਬਹੁਤ ਪੂਜਣਯੋਗ ਇੱਥੇ ਹਸਤੀਆਂ ਮਹਾਨ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਕਿ ਬੜੇ ਸੱਚੇ ਦਿਲ ਦੇ ਨਾਲ ਇਹ ਸੇਵਾ ਦਾ program ਜਿਹੜਾ ਉਹਦੇ 'ਚ ਹਿੱਸਾ ਸਾਰੇ ਲੈਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਡੇ ਇਲਾਕੇ ਤੇ ਸੰਗਤਾਂ ਤੇ, ਇਸੇ ਤਰ੍ਹਾਂ ਹੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਤੇ ਸੰਤਾਂ ਦੇ ਦੱਸੇ ਮਾਰਗ ਤੇ ਅਸੀਂ ਚੱਲ ਕੇ ਨਾਮ ਜਪੀਏ, ਸਤਸੰਗੀ ਬਣੀਏ ਤੇ ਪਖੰਡੀ ਬਾਬਿਆਂ ਤੋਂ ਬਚੀਏ। ਇਹ ਦਾਸ ਵੱਲੋਂ ਬੇਨਤੀ ਹੈ ਵੀ ਬਚਣਾ ਚਾਹੀਦਾ, ਕਿਉਂਕਿ ਸੰਤ ਬਹੁਤ ਵਿਰਲੇ ਆ ਦੁਨੀਆ ਵਿੱਚ, ਪਰ ਜਿਹੜਾ ਰੱਬ ਨਾਲ ਜੋੜਦਾ ਸਿੱਖੀ ਨਾਲ, ਉਹ ਸੰਤ ਕਹਾ ਸਕਦਾ ਹੈ। ਇਸ ਲਈ ਬਾਬਾ ਯੋਧਾ ਦਾਸ ਨੂੰ ਪ੍ਰਣਾਮ ਹੈ, ਗੁਰੂ ਗ੍ਰੰਥ ਸਾਹਿਬ ਨੂੰ ਪ੍ਰਣਾਮ ਹੈ। ਸਾਰੇ ਇਸ ਬਰਸੀ ਤੇ ਆਉਣ ਵਾਲਿਆਂ ਦਾ ਤਹਿ ਦਿਲੋਂ ਦਾਸ ਵੱਲੋਂ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ।
Waheguru ਜੀ ਕੀ ਫਤਿਹ।